ਇਹ ਨਹਿਰ ਬਾਰੇ ਜਾਣਕਾਰੀ ਦਿੰਦੇ ਆ ਤੁਹਾਨੂੰ ਦਰਸ਼ਕੋ। ਜਿਹੜੀ ਆਜੋ ਨਹਿਰ ਇਹ ਦਿਖਾ ਰਹੇ ਹਾਂ ਤੁਹਾਨੂੰ, ਤੇ ਇਹ ਸਿੰਗਲ ਪੁਲ ਹੈ ਵੀ ਜਿਹੜਾ ਪੁਲ ਇਹ ਨਾਲ ਦਾ ਹੀ ਹੈ, ਜਦੋਂ ਬਣੀ ਆ ਨਹਿਰ ਬਣੀ ਸੀਗੀ ਉਸੇ ਟਾਈਮ ਦਾ ਹੀ ਪੁਲ ਬਣਿਆ ਹੋਇਆ। ਇਹ ਉੱਨੀ ਸੌ ਚੁਰੰਜਾ ਦੇ ਕਰੀਬ ਇਹ ਨਹਿਰ ਬਣੀ ਸੀਗੀ। ਤੇ ਆਪਾਂ ਦਿਖਾਉਂਦੇ ਹਾਂ, ਆਪਾਂ ਨੇ ਪਹਿਲਾਂ ਵੀ ਇਸ ਨਹਿਰ ਤੇ ਕਾਫੀ ਵੱਡੀ ਵੀਡੀਓ ਪਾਈਆਂ ਨੇ, ਪਹਿਲਾਂ ਵੀ ਆਪਾਂ ਨੇ ਕਾਫੀ ਵੀਡੀਓ ਪਾਈ ਨੇ ਨਹਿਰ ਤੇ। ਤੇ ਦੇਖ ਸਕਦੇ ਹੋ, ਉਹ ਦਿਖਾਓ ਜੀ ਪਹਾੜ ਜੀ ਸਾਹਮਣੇ, ਉਹ ਸਾਹਮਣੇ ਜਿਹੜਾ ਪਹਾੜਾਂ ਦੇਖ ਸਕਦੇ ਹੋ ਤੁਸੀਂ। ਤੇ ਉਹ ਤੋਂ ਅੱਗੇ ਆ ਜਾਓ ਫਿਰ, ਆਹ ਝਾਲ ਵੀ ਦਿਖਾਓ ਕਿੱਥੋਂ ਝਾਲ ਕਿਵੇਂ ਪੈਂਦੀ ਆ। ਜਦੋਂ ਪਾਣੀ ਉੱਪਰੋਂ ਡਿੱਗਦਾ ਏ ਤਾਂ ਕਾਫੀ ਰਫਤਾਰ ਆ ਪਾਣੀ ਦੀ, ਤਾਂ ਨੀਚੇ ਆਉਂਦਾ ਤਾਂ ਝਾਲ ਬਣਦੀ ਹੈ। ਆਹ ਦਿਖਾ ਦਿਓ, ਉੱਧਰ ਦਿਖਾਓ ਜੀ, ਆਪਾਂ ਐਂ ਦਿਖਾਓ, ਨਜ਼ਦੀਕ ਕਰ ਲਓ। ਹਾਂ, ਜ਼ੂਮ ਕਰਕੇ ਦਿਖਾ ਦਿਓ ਦਰਸ਼ਕਾਂ ਨੂੰ। ਹਾਂ ਜੀ, ਆਹ ਦਿਖਾਓ ਝਾਲ ਤੇ ਰੱਖੋ।